ਕਮਿਸ਼ਨਰੇਟ ਪੁਲਿਸ ਨੇ ਅੰਤਰਰਾਜੀ ਹਫੀਮ ਤਸਕਰ ਗਿਰੋਹਾ ਕੀਤਾ ਪਰਦਾਫਾਸ਼ ਅਤੇ 1.5 ਕਿਲੋ ਹਫੀਮ 4 ਲੱਖ ਰੁਪਏ ਡਰਗਮਨੀ ਅਤੇ ਵਾਹਨਾ ਸਮੇਤ ਦੋ ਤਸਕਰਾਂ ਨੂੰ ਕੀਤਾ ਕਾਬੂ ਜਾਣਕਾਰੀ ਦਿੰਦਿਆਂ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਸਪੈਸ਼ਲ ਸੈੱਲ ਜਲੰਧਰ ਨੇ ਗੁਪਤ ਸੂਚਨਾ ਦੇ ਆਧਾਰ 'ਤੇ ਦੋ ਕੋਹਾ ਫਾਟਕ ਜਲੰਧਰ ਨੇੜੇ ਜਾਲ ਵਿਛਾ ਕੇ ਨਸ਼ਾ ਤਸਕਰ ਕੈਪਟਨ ਸਿੰਘ ਨੂੰ ਗ੍ਰਿਫਤਾਰ ਕੀਤਾ ਜਿਸ ਪਾਸੋਂ 3.5 ਕਿਲੋ ਹਫੀਮ ਅਤੇ ਇੱਕ ਕਾਰ ਬਰਾਮਦ ਕੀਤੀ ਪੁਲਿਸ ਨੇ ਤਫਤੀਸ਼ ਦੌਰਾਨ ਇੱਕ ਹੋਰ ਦੋਸ਼ੀ ਮਾਨ ਸਿੰਘ ਨੂੰ ਟ੍ਰੇਸ ਕੀਤਾ ਅਤੇ ਉਸ ਪਾਸੋਂ 7 ਕਿਲੋ ਹਫੀਮ 4 ਲੱਖ ਦੀ ਡਰਗ ਮਨੀ ਅਤੇ ਇੱਕ ਕਾਰ ਵੀ ਬਰਾਮਦ ਕੀਤੀ। ਫਿਲਹਾਲ ਇਹਨਾਂ ਦੋਸ਼ੀਆਂ ਨੂੰ ਮਾਨਯੋਗ ਅਦਾਲਤ ਪੇਸ਼ ਕਰਕੇ ਪੁਲਿਸ ਰਿਮਾਂਡ ਆ ਜਾਵੇਗਾ ਜਿਸ ਤੋਂ ਬਾਅਦ ਹੋਰ ਵੱਡੇ ਖਾਸੇ ਹੁੰਦੀ ਸੰਭਾਵਨਾ ਹੈ। ਜਲੰਧਰ ਤੋਂ ਨਿਊਜ਼ 24 ਪੰਜਾਬ ਲਈ ਕਬੀਰ ਸੁੰਦੀ ਦੀ ਖਾਸ ਰਿਪੋਰਟ। ਜੇਕਰ ਤੁਸੀਂ ਮਾਨ ਜੋ ਬੀਜੀਪੀ ਸਾਹਿਬ ਵੱਲੋਂ ਜਿਹੜੀ ਨਸ਼ਾ ਦੇ ਖਿਲਾਫ ਚੰਗੀ ਫਰਦਰ ਤੇ ਮਹਿਮ ਚਲਾਈ ਗਈ ਹੈ ਉਹਦੇ ਸਾਡੇ ਸੀਪੀ ਸਾਹਿਬ ਜਿਵੇਂ ਸਰਪੰਚ ਚਰਮ ਜੀ ਵੱਲੋਂ ਸਮੂਹ ਗਾਈਡਲਾਈਨ ਤੇ ਸਾਡੇ ਸਪੈਸ਼ਲ ਸੈੱਲ ਨੂੰ ਬੜੀ ਵੱਡੀ ਕਾਮਯਾਬੀ ਮਿਲੀ ਆ ਜਿਹਦੇ ਚ ਇਹਨਾਂ ਦੇ ਕੈਪਟਨ ਸਿੰਘ ਨੂੰ ਗ੍ਰਿਫਤਾਰ ਕੀਤਾ ਜਿਹਦੇ ਕੋਲ 3 ਕਿਲੋ 500 ਗ੍ਰਾਮ ਹਫੀਫ ਫੜੀ ਗਈ ਸੀ ਔਰ ਉਹਦੀ ਇੱਕ ਗਾਰ ਕਵਰ ਕੀਤੀ ਆ ਉਸ ਤੋਂ ਬਾਅਦ ਉਹਦੀ ਪੁੱਛਗਿੱਛ ਦੇ ਵਿੱਚ ਸਾਨੂੰ ਮੰਸੇਮ ਨਾਮ ਦਾ ਜਿਹੜਾ ਬੰਦਾ ਆ ਉਹ ਉਹਦੇ ਇਨਸ਼ਾਰਪਟ ਆ ਜਿਹਦੇ ਕੋਲ 7 ਕਿਲੋ ਹਫੀਮ ਔਰ 4 ਲੱਖ ਜਿਹੜੀ ਆ ਡਰਗ ਮਨੀ ਫੜੀ ਗਈ ਜਿਹਦੇ ਕੋਲ ਇੱਕ ਤਕਾਰ ਵੀ ਅਸੀਂ ਜਿਹੜੀ ਬ੍ਰੰਮ ਕੀਤੀ ਆ ਸੋ ਜਿਹੜੀ ਫਰਦਰ ਇਨਵੈਸਟੀਗੇਸ਼ਨ ਸਾਡੀ ਆਨ ਹੈ ਸਰੇ ਕਿੱਥੋਂ ਲੈ ਕੇ ਆ ਰਹੇ ਸੀ ਕਿੱਥੇ ਇਹਨਾਂ ਨਾਲ ਸਪਲਾਈ ਤੇ ਬੇਸਿਕਲੀ ਇਹ ਚਾਰਖਣ ਤੋਂ ਲਿਆ ਕੇ ਪੰਜਾਬ ਦੇ ਅਲੱਗ-ਅਲੱਗ ਪਾਰਟਸ ਦੇ ਵਿੱਚ ਜਿਹੜਾ ਸਪਲਾਈ ਕਰਦੇ ਸੀ ਔਰ ਸਾਨੂੰ ਜਿਹੜੀ ਮਕਬਰੀ ਤੇ ਇਨਫੋਰਮੇਸ਼ਨ ਮਿਲੀ ਸੀ ਇੱਕ ਪਟਵਾਰੀ ਟੱਬੇ ਤੋਂ ਕੈਂਟਰੋਡ ਤੇ ਆਰਐਸਕੇ ਉੱਥੇ ਧੁਰਗਵਰ ਕੀਤੀ ਗਈ ਹੈ ਜੀ 3 ਕਿਲੋ 500 ਗ੍ਰਾਮ ਫਿਰ ਦੀ ਫਦਰ ਇਨਵੈਸਟੀਗੇਸ਼ਨ ਜਿਹੜੀ ਆ 7 ਕਿਲੋ ਹੁਫੀਮ ਔਰ 4 ਲੱਖ ਜਿਹੜਾ ਡਰਗ ਮਨੀ ਕੈਸ਼ ਔਰ ਇੱਕ ਕਾਰਗਵਰ ਕਿਹੜੀ ਇਹ ਲੈ ਕੇ ਆ ਰਹੇ ਸੀ ਇਹਨੇ ਜਲੰਧਰ ਸਪਲਾਈ ਦੇਣੀ ਸੀ ਜਾਂ ਨੇ ਅੱਗੇ ਲੈ ਕੇ ਇਹ ਲਗਭਗ ਪਾਰਸੇ ਦੰਦੇ ਆ ਜਿਹਦਾ 3 ਕਿਲੋ 500 ਗ੍ਰਾਮ ਲੈ ਕੇ ਆਇਆ 7 ਕਿਲੋ ਦੇ 350 ਗ੍ਰਾਮ ਦੇ ਦਿੱਤੇ ਅਲੱਗ-ਅਲੱਗਸ ਤੇ ਉਹ ਸਾਡੀ ਫਦਰ ਜਿਹੜੀ ਇਨਵੈਸਟੀਗੇਸ਼ਨ ਚੱਲ ਰਹੀ ਆ ਔਰ ਜਿੱਥੇ ਵੀ ਇਹ ਆਪਣੇ ਸਬ- ਬੇਸਿਕਲੀ ਇੱਕ ਬਰਦਾਸ਼ਪੁਰ ਡਿਸਟ੍ਰਿਕਟ ਨੂੰ ਬਲੌਗ ਕਰਦਾ ਦੂਸਰਾ ਮਸਾਲ ਡਿਸਟ੍ਰਿਕਟ ਨੂੰ ਔਰ ਜਿਹੜੀ ਫੀਮ ਲੈ ਕੇ ਆਉਂਦੇ ਆ ਇਹ ਸਾਰੇ ਉੱਤੋਂ ਹੀ ਲੈ ਕੇ ਆਉਂਦੇ ਜਿੱਥੋਂ ਚਾਰਪਨ ਤੋਂ ਮਹਿੰਗੀ ਔਰ ਇਹਨਾਂ ਦਾ ਆਪਸ ਚ ਲੜਦਾ ਹੈਗਾ ਇੱਕ ਦੂਸਰੇ ਨਾਲ ਇਹ ਫੇਲ ਵਗੈਰਾ ਕਰਦੇ ਹੈ ਜੇ ਪਹਿਲਾਂ ਕਿ ਦੀ ਪੋਰੀ ਤਾਂ ਨਹੀਂ ਐਸਟੇ ਕੀਤੀ ਇਹਨਾਂ ਦਾ ਪਹਿਲਾਂ ਇੱਕ ਪਰਚਾ ਦਰਜਾ ਜੀ ਐਸਟੀਪੋਂ ਮੀਸੋ ਪਾਈ ਦਾ ਹਾਂ ਜੀ ਇਹ ਐਨ ਇਹ ਇਕੱਠੇ ਇਹਨਾਂ ਦਾ ਥੇਲ ਦੇ ਵਿੱਚ ਆਪਸ ਚ ਰابطਾ ਜਾਂ ਇਹਨਾਂ ਦੇ ਪਹਿਲੇ ਮੁਲਕ ਇਹ ਇੱਕ ਏਰੀਆ ਤੇ ਹੋਣ ਕਰਕੇ ਨਾਨਸਕੋ ਨੀਬਰ ਡਿਸਟ੍ਰਿਕਟ ਦੇ ਰਹਿਣ ਵਾਲੇ ਪਰ ਦੋਨਾਂ ਹੀ ਇਹ ਪੁਰਾਣਾ ਕੰਮ ਕਰਦੇ ਆ ਰਹੇ ਜਿਨ੍ਹਾਂ ਕੋਲ ਇਨੀ ਵੱਡੀ ਕੰਪਨੀ ਹੋਰ ਵੀ ਇਹਨਾਂ ਦੇ ਨਾਲ ਹੋਣਗੇ ਜਾਂ ਦੋ ਹੀ ਦਿਨ ਸਭ ਸਾਡੀ ਇਨਵੈਸਟੀਗੇਸ਼ਨ ਚੱਲਦੀ ਹੈ ਜੀ ਜੋ ਵੀ ਇਨਵੈਸਟੀਗੇਸ਼ਨ ਦੇ ਵਿੱਚ ਇਹਨਾਂ ਦੇ ਨਾਲ ਇਨਵੋਲ ਹੋਏਗਾ ਉਹ ਨੋਮਿਨਿਕ ਹੁੰਦਾ ਹੈ ਇਹਨਾਂ ਦੀ ਇਹਨਾਂ ਦੀ ਫੈਮਿਲੀ ਬੈਕਗਰਾਉਂਡ ਫੈਮਿਲੀ ਦਾ ਬੈਕਗਰਾਉਂਡ ਬੇਸਿਕਲੀ ਇਹ ਖੇਤੀਬਾੜੀ ਕਰਵਾ ਰਹੇ ਪਰ ਆਹ ਦੇ ਸਾਰੇ ਔਰ ਹਨ ਲਈ ਔਰ ਇਹ ਜਿਹੜੇ ਮੁੰਡੇ ਨੇ ਇਹ ਡਰੱਗ ਦੇ ਕੰਮ 就啊！